ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਹੈ। ਇਸ ਮੌਕੇ ਹਰ ਸਿੱਖ ਸੰਗਤ ਦੇ ਵੱਲੋਂ ਗੁਰੂ ਘਰ ਜਾ ਕੇ ਮੱਥਾ ਟੇਕਿਆ ਜਾ ਰਿਹਾ ਹੈ। ਦੱਸਦੀਏ ਕਿ ਵੱਖ-ਵੱਖ ਪ੍ਰਕਾਰ ਦੇ ਇਸ ਮੌਕੇ ਲੰਗਰ ਵੀ ਲਗਾਏ ਗਏ ਨੇ, ਪਰ ਇਸ ਵਿਚਕਾਰ ਇੱਕ ਅਲੱਗ ਤਸਵੀਰ ਨਿਕਲ ਕੇ ਸਾਹਮਣੇ ਆਈ, ਜਿੱਥੇ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਇੱਕ ਨੌਜਵਾਨ ਸਰਪੰਚ ਦੇ ਵੱਲੋਂ ਅਨੋਖਾ ਲੰਗਰ ਲਗਾਇਆ ਗਿਆ। ਇਸ ਸਰਪੰਚ ਨੇ ਮਾਨਵਤਾ ਦੀ ਸੇਵਾ ਦਾ ਲੰਗਰ ਲਗਾ ਕੇ ਇੱਕ ਗਰੀਬ ਦੀ ਛੱਤ ਦਿੱਤੀ, ਜੋ ਪਿਛਲੇ 7 ਸਾਲਾਂ ਤੋਂ ਝੁੱਗੀ ਝੌਂਪੜੀ 'ਚ ਆਪਣੇ ਪਰਿਵਾਰ ਸਮੇਤ ਰਹਿ ਰਿਹਾ ਸੀ। ਇਸ ਦਿਹਾੜੇ ਮੌਕੇ ਉਸਨੇ ਗਰੀਬ ਪਰਿਵਾਰ ਦਾ ਪੱਕਾ ਘਰ ਬਣਾਉਣ ਦਾ ਐਲਾਨ ਕੀਤਾ ਤੇ ਲੋੜੀਂਦੀ ਰਾਸ਼ੀ ਦਾ ਉਹਨਾਂ ਨੂੰ ਚੈੱਕ ਭੇਟ ਕੀਤਾ। ਕੜਾਕੇ ਦੀ ਠੰਡ ਦੇ ਵਿੱਚ ਇਹ ਗਰੀਬ ਪਰਿਵਾਰ ਝੁੱਗੀ 'ਚ ਰਹਿ ਕੇ ਆਪਣਾ ਗੁਜ਼ਾਰਾ ਕਰ ਰਿਹਾ ਸੀ।
ਅੱਜ ਬਹੁਤ ਹੀ ਮੈਨੂੰ ਖੁਸ਼ੀ ਹੋ ਰਹੀ ਆ ਕਿ ਜਿੱਥੇ ਵੱਖ ਵੱਖ ਜਥੇਬੰਦੀਆਂ ਵੱਲੋਂ ਅਤੇ ਵੱਖ ਵੱਖ ਆਪਣਾ ਧਾਰਮਿਕ ਅਦਾਰਿਆਂ ਵੱਲੋਂ ਲੰਗਰ ਲਗਾਏ ਜਾ ਰਹੇ ਆ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ 'ਤੇ। ਅਤੇ ਉਸੇ ਹੀ ਮਕਸਦ ਦੇ ਵਿੱਚ ਮੇਰੇ ਦਿਮਾਗ 'ਚ ਇਹ ਹੈ ਕਿ ਚਲੋ ਸਾਰੇ ਲੰਗਰ ਜੇ ਲਾ ਰਹੇ ਆ ਤਾਂ ਆਪਾਂ ਕੋਈ ਵੱਖਰਾ ਕੰਮ ਕਰ ਦਈਏ ਕਿ ਲੰਗਰ 'ਤੇ ਪਰਮਾਤਮਾ ਦੀ ਕਿਰਪਾ ਵਾ ਕਿ ਉਹ ਤਾਂ ਚਲੋ ਗੁਰੂ ਨਾਨਕ ਪਾਤਸ਼ਾਹ ਨੇ ਜੇ 20 ਰੁਪਏ ਦਾ ਸ਼ੁਰੂ ਕੀਤਾ ਤਾਂ ਉਹ ਨਿਰੰਤਰ ਚੱਲਦਾ ਹੀ ਰਹਿਣਾ ਵਾ। ਬਟ ਮੈਨੂੰ ਇਹ ਹੁੰਦਾ ਕਿ ਮੈਂ ਕੁਝ ਅਲੱਗ ਕਰਾਂ ਅਤੇ ਜਿਹਦੇ ਨਾਲ ਆਪਣੀ ਬਾਣੀ 'ਚ ਵੀ ਲਿਖਿਆ ਵਾ ਕਿ ਗਰੀਬ ਦਾ ਮੂੰਹ ਅਤੇ ਗੁਰੂ ਦੀ ਗੋਲਕ ਹੁੰਦੀ ਆ। ਮੈਂ ਕੋਈ ਇਹਦਾ ਲੋਕ ਵਿਖਾਵਾ ਨਹੀਂ ਸੀ ਕਰਨਾ ਚਾਹੁੰਦਾ, ਬਟ ਮੈਂ ਇਕੱਲਾ ਇੰਨਾ ਕੈਪੇਬਲ ਨਹੀਂ ਹੈਗਾ ਕਿ ਮੈਂ ਇਕੱਲਾ ਹੀ ਇਹਦਾ ਘਰ ਬਣਾਦਾ। ਹੋਰ ਵੀ ਚਲੋ ਬਥੇਰੇ ਸਾਥੀਆਂ ਨੇ ਸਾਥ ਦਿੱਤਾ ਕਿ ਇੱਕ ਵੀਰ ਨੇ ਇਹਨੂੰ 90,000 ਰੁਪਏ ਦਾ ਆਪਣਾ ਸਰੀਆ ਲੈ ਕੇ ਦਿੱਤਾ ਸੀਗਾ। ਅਤੇ ਮੈਂ ਇੱਧਰ ਆਪਣੇ ਜਦੋਂ ਖੇਤ ਜਾਂਦੇ ਸੀਗੇ ਤਾਂ ਮੈਂ ਦੇਖਦਾ ਸੀਗਾ ਕਿ ਯਾਰ ਇੰਨੀ ਠੰਡ ਆ ਅਤੇ ਆਪਣਾ ਕਿੱਦਾਂ ਇਹ ਵਿਚਾਰਾ ਆਪਣਾ ਰਹਿਣ ਬਸੇਰਾ ਕਰਦਾ ਹੋਊਗਾ। ਅਤੇ ਮੇਰੇ ਦਿਮਾਗ 'ਚ ਕਾਫੀ ਟਾਈਮ ਦਾ ਸੀਗਾ ਅਤੇ ਫਿਰ ਮੈਂ ਆਪਣੇ ਸੱਜਣ ਮਿੱਤਰਾਂ ਨਾਲ ਸਲਾਹ ਵੀ ਕੀਤੀ ਸੀਗੀ ਕਿ ਆਪਣਾ ਇਹ ਆ ਰਿਹਾ ਵਾ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਅਤੇ ਆਪਾਂ ਕੀ ਕਰੀਏ ਯਾਰ, ਕੋਈ ਆਪਣਾ ਲੰਗਰ ਤਾਂ ਸਾਰੇ ਲਾਉਂਦੇ ਆ ਅਤੇ ਆਪਾਂ ਕੋਈ ਇਹੋ ਜਿਹਾ ਲੰਗਰ ਲਾਈਏ ਕਿ ਜਿਹਦੇ ਨਾਲ ਕਿਸੇ ਦਾ ਸਿਰ ਕੱਜਿਆ ਜਾ ਸਕੇ ਜਾਂ ਜਿਸ ਕਿਸੇ ਗਰੀਬ ਦੀ ਬਾਂਹ ਫੜੀ ਜਾ ਸਕੇ। ਤੋ ਕੁਦਰਤੀ ਮੈਂ ਪਰਸੋਂ ਚੌਥ ਦੀ ਗੱਲ ਆ, ਫੇਰ ਇੱਕ ਦਿਨ ਲੰਘਿਆ ਅਤੇ ਇਹਨੇ ਫੇਰ ਮੇਰੀ ਗੱਡੀ ਨੂੰ ਰੋਕਿਆ ਅਤੇ ਮੈਨੂੰ ਕਹਿੰਦਾ ਕਿ ਸਾਡਾ ਗਰੀਬਾਂ ਦਾ ਵੀ ਸੋਚੋ ਕੁਝ। ਮੈਂ ਕਿਹਾ ਚਲੋ ਕੋਈ ਨਹੀਂ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਵਾ ਅਤੇ ਆਪਾਂ ਉਸ ਦਿਨ ਨਗਦ ਰਾਸ਼ੀ ਵੀ ਦੇਵਾਂਗੇ ਅਤੇ ਪਲੱਸ ਇਹਦਾ ਲੋਕਾਂ ਦੇ ਸਹਿਯੋਗ ਦੇ ਨਾਲ ਅੱਗੇ ਇਹਨਾਂ ਦੀ ਕੰਧਾਂ ਜਿਹੜੀਆਂ ਖੜ੍ਹੀਆਂ ਹੋ ਗਈਆਂ ਵਾ, ਉਹ ਲੈਂਟਰ ਪੈਣ ਵਾਲਾ ਵਾ, ਸੀਮੈਂਟ ਅਤੇ ਰੇਤ ਦੀ ਜਿੰਨੀ ਵੀ ਭਾਵੇਂ ਮੈਂ ਆਪਣੇ ਫਰੈਂਡਸ ਨਾਲ ਗੱਲ ਕਰਕੇ ਜਾਂ ਪਿੰਡ ਵਾਸੀਆਂ ਨਾਲ ਗੱਲ ਕਰਕੇ ਹੁਣ ਇਹਦਾ ਲੈਂਟਰ ਵੀ ਪਾ ਦਿੱਤਾ ਜਾਊਗਾ।
ਪਰ ਸਰਪੰਚ ਸਾਹਿਬ, ਜਦੋਂ ਉਹਨਾਂ ਨੂੰ ਤੁਸੀਂ ਚੈੱਕ ਦੇ ਰਹੇ, ਭਾਵੁਕ ਜੇ ਹੋ ਗਏ, ਲੱਗਦਾ ਕਿ ਇੱਕ ਸੁਪਨਿਆਂ ਦਾ ਸੁਪਨਾ ਵੇਖਦਾ ਬੰਦਾ ਕਿ ਵੀ ਘਰ ਦੀ ਛੱਤ ਹੋਣੀ ਚਾਹੀਦੀ ਮੇਰੇ ਸਿਰ ਤੇ।
ਵੇਖੋ ਜੀ, ਹਰ ਇੱਕ ਬੰਦੇ ਦੀ ਆਪੋ ਆਪਣੀ ਸੋਚ ਹੁੰਦੀ ਆ, ਜਿੱਤੇ ਜਿੱਤੇ ਬੀਤਦੀ ਆ ਨਾ ਪਤਾ ਉਹਨੂੰ ਹੁੰਦਾ ਵਾ, ਠੀਕ ਆ। ਜੇ ਕਿਸੇ ਦਾ ਕੋਈ ਜੇ ਕਿਸੇ ਦਾ ਕੋਈ ਚਲ ਜਾਂਦਾ ਤੇ ਉਹਨੂੰ ਪਤਾ ਹੁੰਦਾ ਕਿ ਮੇਰਾ ਜੀ ਚਲ ਗਿਆ ਵਾ, ਹਨਾ। ਇਹ ਰਹਿ ਰਹੇ ਆ ਤੇ ਇਹਨਾਂ ਦਾ ਦਰਦ ਮਹਿਸੂਸ ਇੱਦਾਂ ਕੀਤਾ ਜਾ ਸਕਦਾ ਕਿ ਇੱਕ ਦਿਨ ਮੈਂ ਮੋਟਰਸਾਈਕਲ 'ਤੇ ਮੈਨੂੰ ਸ਼ਹਿਰ ਜਾਣਾ ਪੈ ਗਿਆ ਅਤੇ ਮੇਰੇ ਦੰਦੋ ਦੜਿੱਕੇ ਵੱਜਣ ਲੱਗ ਪਏ ਕਿ ਇੰਨੀ ਠੰਡ ਸੀਗੀ, ਅਤੇ ਮੈਂ ਉਸ ਦਿਨ ਵੀ ਮੇਰੇ ਸ਼ਹਿਰ ਜਾ ਕੇ ਦਿਮਾਗ 'ਚ ਆਈ ਕਿ ਯਾਰ ਆਪਾਂ ਇੱਥੋਂ ਤੱਕ ਮੋਟਰਸਾਈਕਲ 'ਤੇ ਆਏ ਹਾਂ ਅਤੇ ਆਪਾਂ ਨੂੰ ਇੰਨੀ ਠੰਡ ਲੱਗੀ ਹੈ ਅਤੇ ਉਹ ਵਿਚਾਰਾ ਇੱਕ ਤੱਪੜ ਦਾ ਇੱਕ ਝੌਂਪੜੀ ਬਣਾ ਕੇ ਰਹਿ ਰਿਹਾ ਅਤੇ ਉਹਦਾ ਕਿੱਦਾਂ ਗੁਜ਼ਾਰਾ ਆ ਰਿਹਾ ਹੋਊਗਾ। ਅਤੇ ਮੈਨੂੰ ਇਮੋਸ਼ਨਲੀ ਹੋ ਕੇ ਮੈਂ ਇਹੋ ਜਿਹੀਆਂ ਚੀਜ਼ਾਂ ਕਰਦਾ ਵਾਂ ਅਤੇ ਬਾਕੀ ਪਰਮਾਤਮਾ ਵੀ ਰਾਹ ਦਿਖਾਉਂਦਾ ਵਾ। ਇਹ ਕੋਈ ਆਪਣਾ ਤੈਅਸ਼ੁਦਾ ਚੀਜ਼ ਨਹੀਂ ਕੋਈ ਹੁੰਦੀ, ਹਾਂ ਜੋ ਵੀ ਹੁੰਦਾ ਨਾ ਇਹ ਪਰਮਾਤਮਾ ਦੀ ਰਹਿਮਤ ਦੇ ਨਾਲ, ਉਹਦੀ ਰਜ਼ਾ ਦੇ ਨਾਲ ਹੀ ਕੀਤਾ ਜਾ ਸਕਦਾ ਵਾ। ਚਲੋ ਮੇਰੇ ਪਿੰਡ ਦੇ ਜਿਹੜੇ ਮਿੱਤਰ ਆ, ਮੇਰੇ ਸੱਜਣ ਆ, ਇਹ ਮੇਰੇ ਨਾਲ ਬਾਹਾਂ, ਮੇਰੀਆਂ ਬਾਹਾਂ ਨੇ, ਠੀਕ ਆ। ਇਹ ਮੇਰੇ ਨਾਲ ਖੜ੍ਹਦੇ ਆ, ਪਰਿਵਾਰ ਵਾਂਗੂ ਖੜ੍ਹਦੇ ਆ, ਅਤੇ ਮੈਂ ਵੀ ਇਹਨਾਂ ਨੂੰ, ਮੈਂ ਹਰ ਇੱਕ ਕੋਈ ਵੀ ਫੰਕਸ਼ਨ ਹੁੰਦਾ, ਕੋਈ ਵੀ ਪ੍ਰੋਗਰਾਮ ਹੁੰਦਾ, ਮੈਂ ਇਹਨਾਂ ਦੇ ਵਿੱਚ ਆ ਕੇ ਹੀ ਮਨਾਉਂਦਾ ਵਾਂ।
ਸਰਪੰਚ ਸਾਹਿਬ, ਜਿੱਥੇ ਪਰਿਵਾਰ ਨੂੰ ਖੁਸ਼ੀ ਹੋ ਰਹੀ ਹੈ, ਤੁਹਾਨੂੰ ਕਿੰਨੀ ਖੁਸ਼ੀ ਹੋ ਰਹੀ ਹੈ ਜੀ?
ਮੈਨੂੰ ਤਾਂ ਉਸ ਦਿਨ ਖੁਸ਼ੀ ਹੋਊਗੀ ਜਿੱਦਣ ਲੈਂਟਰ ਇਹਦਾ ਪੈ ਗਿਆ ਅਤੇ ਜਿੱਦਣ ਆਪਾਂ ਜਾ ਕੇ ਉੱਥੇ ਪਕੌੜੇ ਪਕੂੜੇ ਖਾਵਾਂਗੇ, ਉਸ ਦਿਨ ਜ਼ਿਆਦਾ ਖੁਸ਼ੀ ਹੋਊਗੀ। ਅਤੇ ਅੱਜ ਤਾਂ ਆਪਾਂ ਇੱਕ ਸਿਰਫ ਨੀਂਹ ਰੱਖੀ ਆ ਅਤੇ ਕੋਈ ਨਹੀਂ, ਹੁਣ ਇਹਨੂੰ ਮੁਕੰਮਲ ਕਰਕੇ ਫਿਰ ਤੁਹਾਨੂੰ ਸੱਦਾਂਗੇ ਕਿ ਆਓ ਬਣਾ ਤਾ ਜੀ ਹੁਣ।
ਉਧਰ ਘਰ ਦਾ ਸੁਪਨਾ ਪੂਰਾ ਹੋਣ ਤੇ ਗਰੀਬ ਪਰਿਵਾਰ ਨੇ ਖੁਸ਼ੀ ਜ਼ਾਹਿਰ ਕੀਤੀ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕੀਤਾ।
ਅੱਜ ਮਹਾਰਾਜ ਦਾ ਪਾਤਸ਼ਾਹ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਹਾਰਾਜ, ਅਤੇ ਉਹਨਾਂ ਦੀ ਖੁਸ਼ੀ 'ਚ ਉਹਨਾਂ ਨੇ ਨਾਲੇ ਤਾਂ ਸਾਨੂੰ ਇੱਥੇ ਬੱਚਿਆਂ ਦੇ ਲੰਗਰ ਪਾਣੀ ਲਾਏ ਨੇ, ਅਤੇ ਨਾਲੇ ਮੇਰਾ ਇਸ ਕੁੱਲੀ 'ਚ ਰਹਿ ਰਿਹਾ ਸੀ ਮੈਂ, ਅਤੇ ਉਹਨਾਂ ਨੇ ਜਦੋਂ ਲੰਘਣਾ ਤਾਂ ਉਦੋਂ ਹੀ ਆਂਦੇ ਸੀ ਵੀ ਕੋਈ ਨਹੀਂ ਆ ਟਾਈਮ ਆ ਰਿਹਾ ਲਾਗੇ ਅਤੇ ਤੇਰਾ ਸੋਚਦੇ ਹਾਂ ਕੁਛ, ਠੀਕ ਹੈ ਜੀ।
ਜੀ।
ਅਤੇ ਅੱਜ ਕੋਈ ਕਹਿੰਦੇ ਨੇ ਵੀ ਨਾਲੇ ਗੁਪਤ ਕੋਈ ਦਾਨ ਵੀ ਦਿੱਤਾ ਉਹਨਾਂ ਨੇ, ਅਤੇ ਨਾਲੇ ਕਹਿ ਰਹੇ ਵੀ ਤੈਨੂੰ ਕੋਈ ਗੱਲ ਨਹੀਂ, ਹੁਣ ਤੈਨੂੰ ਕੋਠੇ ਛੱਤ ਥੱਲੇ ਤੈਨੂੰ ਵਾੜ ਦਾਂਗੇ।
ਲੱਗਦਾ ਕਿ ਇੱਕ ਬੰਦੇ ਦਾ ਜਦੋਂ ਪਰਿਵਾਰ ਵੱਧ ਜਾਂਦਾ ਤੇ ਇੱਕ ਸੁਪਨਾ ਹੁੰਦਾ ਕਿ ਮੇਰੇ ਘਰ ਦੀ ਛੱਤ ਹੋਣੀ ਚਾਹੀਦੀ ਆ, ਉਹ ਛੱਤ ਹੁਣ ਸੁਪਨਾ ਪੂਰਾ ਹੁੰਦਾ ਜਾ ਰਿਹਾ।
ਹਾਂਜੀ। ਮੇਰਾ ਸੁਪਨਾ ਜੀ ਹੁਣ ਪੂਰਾ ਹੁੰਦਾ ਜਾ ਰਿਹਾ ਜੀ।
ਲੱਗਦਾ ਕਿ ਇੰਨੀ ਕੜਾਕੇ ਦੀ ਠੰਡ ਪਈ, ਇਸੇ ਕੁੱਲੀ 'ਚ ਕੱਟੀ ਫਿਰ ਕੀ ਮਹਿਸੂਸ ਹੁੰਦਾ ਸੀ?
ਇਸੇ 'ਚ ਕੱਟੀ ਜੀ। ਚਲੋ ਗੁਰੂ ਪਾਤਸ਼ਾਹ ਦਾ ਨਾਨਕ ਦਾ ਨਾਂ ਲੈ ਕੇ ਤੇ ਬੈਠੇ ਰਹੀਦਾ ਸੀ ਵੀ ਕੋਈ ਗੱਲ ਨਹੀਂ, ਕੋਈ
ਕਿ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ
ਆਪੇ ਕੋਈ ਨਾ ਕੋਈ ਮਹਾਰਾਜ ਦਾ ਕੋਈ ਮੰਨਣ ਵਾਲੇ ਬੜੇ ਬੈਠੇ ਨੇ ਜਿਨ੍ਹਾਂ ਜਿਨ੍ਹਾਂ ਨੇ ਹੈਲਪ ਕਰ ਰਹੇ ਨੇ ਆਪਣੀ।
ਕੀ ਕੰਮ ਕੀ ਕਰਦੇ ਤੁਸੀਂ?
ਮੇਰਾ ਦਿਹਾੜੀ ਧੱਪੇ ਦਾ ਵੀ ਹੈ, ਢੋਲ ਢਮੱਕੇ ਦਾ ਵੀ ਕਰੀਦਾ ਕੰਮ।
ਕਹਿੰਦੇ ਕਈ ਦਿਨ ਤੇ ਇਦਾਂ ਦੇ ਵੇਖੇ ਕਿ ਭੁੱਖੇ ਸੌਂਦੇ ਸੀ।
ਹਾਂਜੀ ਹਾਂਜੀ ਮਹਾਰਾਜ, ਚਲੋ ਕੋਈ ਨਹੀਂ ਜੀ।
ਅੱਜ ਕਿੰਨੀ ਖੁਸ਼ੀ ਹੋ ਰਹੀ?
ਅੱਜ ਵਧੀਆ ਜੀ, ਬਾਬਾ ਦੀਪ ਸਿੰਘ ਪਾਤਸ਼ਾਹ ਨੇ ਕੋਈ ਨਾ ਕੋਈ ਯੋਧੇ ਉੱਠੀ ਖਲੋਂਦੇ ਨੇ, ਤੁਹਾਨੂੰ ਪਤਾ ਹੀ ਹੈ ਜੀ।
ਹਾਂ, ਕਿ ਮਿਹਰ ਹੋ ਗਈ।
ਹਾਂਜੀ, ਮਿਹਰ ਹੋ ਗਈ ਜੀ।
ਕਿੰਨੀ ਕੁ ਖੁਸ਼ੀ ਅੱਜ ਮਹਿਸੂਸ ਕਰ ਰਹੇ ਜੀ?
ਨਹੀਂ ਜੀ, ਬਹੁਤ ਖੁਸ਼ੀ ਹੈ ਮਹਾਰਾਜ।
ਅੱਜ ਆਪਣਾ ਘਰ ਬਣਨ ਜਾ ਰਿਹਾ ਜੀ।
ਹਾਂਜੀ ਹਾਂਜੀ ਮਹਾਰਾਜ, ਬਹੁਤ ਖੁਸ਼ੀ ਹੈ ਮਹਾਰਾਜ, ਬਹੁਤ ਧੰਨਵਾਦ ਹੈ ਪਾਤਸ਼ਾਹ।
ਮੈਂ ਤਾਂ ਇਹ ਕਹਿਣਾ ਚਾਹੂੰਗੀ ਵੀ ਬਹੁਤ ਬਹੁਤ ਧੰਨਵਾਦ ਮਤਲਬ ਸਰਪੰਚ ਸਾਹਿਬ ਦੇ, ਜਿਨ੍ਹਾਂ ਨੇ ਗਰੀਬਾਂ ਦਾ ਬਹੁਤ ਸੋਚਿਆ।
ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਨੇ ਗਰੀਬਾਂ ਦੀ ਸੁਣੀ, ਜਿਹੜੇ ਇਹਨਾਂ ਨੂੰ ਸਰਪੰਚ ਸਾਹਿਬ ਨੂੰ ਸਾਡੇ ਕੋਲ ਭੇਜਿਆ ਸਾਡੀ ਮਦਦ ਵਾਸਤੇ।
ਲੱਗਦਾ ਕਿ ਕੜਾਕੇ ਦੀ ਠੰਡ ਬੜੀ ਸੀ?
ਬੜੀ ਮਹਾਰਾਜ, ਤੁਹਾਨੂੰ ਪਤਾ ਹੀ ਆ ਫਿਰ।
ਕਿੰਨੀ ਮੁਸ਼ਕਲ ਹੁੰਦੀ ਸੀ?
ਬਹੁਤ ਮੁਸ਼ਕਲ ਆ ਸੌਣ ਦੀ, ਕੋਈ ਭੈਣ ਭਰਾ ਆ ਜਾਏ ਤੇ ਤਾਂ ਵੀ ਮੁਸ਼ਕਲ ਹੋ ਜਾਂਦੀ ਹੈ। ਇਹ ਮੀਂਹ ਬਾਰਿਸ਼ ਹਨੇਰੀ ਆ ਜਾਏ ਤੇ ਤਾਂ ਵੀ ਮੁਸ਼ਕਲ ਹੋ ਜਾਂਦੀ ਹੈ।
ਕਹਿੰਦੇ ਬੱਚੇ ਵੀ ਹਨੇਰੇ ਦੇ ਵਿੱਚ ਪੜ੍ਹਦੇ ਸੀ?
ਹਾਂਜੀ, ਤੇ ਉਹ ਬਿਜਲੀ ਵੀ ਜਦੋਂ ਬੱਤੀ ਤੁਰ ਜਾਂਦੀ ਤੇ ਉਦੋਂ ਵੀ ਪਰੇਸ਼ਾਨੀ ਆਉਂਦੀ ਹੈ ਵੀ ਘਰ ਹੁਣ ਹੋਵੇ ਆਪਣਾ ਤੇ ਸੌ ਇਨਵੇਟਰ ਲਾ ਲਓ, ਕੁਛ ਲਾ ਲਓ ਤੇ ਲਾਈਟ ਹੋ ਜਾਂਦੀ ਹੈ।
ਤਾਂ ਅੱਜ ਕਿੰਨੀ ਖੁਸ਼ੀ ਹੋ ਰਹੀ ਹੈ ਜੀ?
ਅੱਜ ਬਹੁਤ ਖੁਸ਼ੀ ਹੋ ਰਹੀ ਹੈ।
ਲੱਗਦਾ ਕਿ
ਐਦਾਂ ਹੁੰਦਾ ਵੀ ਜਿੱਦਾਂ ਹੁਣ ਸਾਡਾ ਘਰ ਹੀ ਬਣ ਜੂਗਾ।
ਘਰ ਬਣ ਜਾਊਗਾ ਜੀ।
ਹਾਂਜੀ ਮਹਾਰਾਜ, ਇਹਨਾਂ ਦਾ ਬਹੁਤ ਧੰਨਵਾਦ ਜੀ, ਜਿਹੜਾ ਸਾਡੇ ਬਾਰੇ ਸੋਚਣ ਡਏ ਨੇ ਤੇ ਸਾਡਾ ਉਹਨਾਂ ਸੋਚਿਆ ਹੈ ਤੇ ਸਾਨੂੰ ਉਹਨਾਂ ਨੇ ਗੱਲ ਨੂੰ ਲਾਇਆ ਹੈ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ।